ਪਰ ਦੇਖੋ ਕੈਸਾ ਕੌਮ ਦੇ ਉੱਤੇ, ਸਾਧ ਸੰਗਤ, ਸਮਾਂ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੋਈ। ਲੈਣ ਵਾਲੇ ਕੌਣ ਸਨ? ਸਿੱਖ ਨਹੀਂ ਸਨ, ਗੈਰ ਸਿੱਖ ਸੀ। ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ। ਇਹ ਲੈਣ ਵਾਲੇ ਕੌਣ ਸਨ? ਸਿੱਖ ਨਹੀਂ ਸਨ, ਗੈਰ ਸਿੱਖ ਸਨ। ਦੋ ਸਾਹਿਬਜ਼ਾਦੇ ਜਬ ਆਬ ਕੀ ਔਧ ਨਿਧਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰੋ। ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ, ਪਰ ਉਹ ਲੜਨ ਵਾਲੇ ਕੌਣ ਸਨ? ਸਿੱਖ ਨਹੀਂ ਸਨ, ਗੈਰ ਸਿੱਖ ਸਨ। ਫਤਿਹਗੜ੍ਹ ਸਾਹਿਬ ਦੀਆਂ ਪਵਿੱਤਰ ਕੰਧਾਂ ਅੱਜ ਵੀ ਬੋਲਦੀਆਂ ਨੇ ਕਿ ਸਾਹਿਬਜ਼ਾਦਿਆਂ ਦਾ ਡੁੱਲ੍ਹਿਆ ਖੂਨ, ਇਹ ਲਹੂ ਦੇ ਪਿਆਸੇ ਕੌਣ ਸਨ? ਸਿੱਖ ਨਹੀਂ ਸਨ, ਗੈਰ ਸਿੱਖ ਸਨ। ਸਦੀਆਂ ਦੀ ਬਾਤ ਕਰ ਲਓ, ਪਰ ਸਾਡੇ ਲਈ ਇਸ ਸਦੀ ਦੇ ਵਿੱਚ ਜਿਹੜਾ ਸਭ ਤੋਂ ਸ਼ਹਾਦਤਾਂ ਦੇ ਸਾਹਮਣੇ ਇਤਿਹਾਸ ਦੇ ਵਿੱਚ ਘਿਨਾਉਣੇ ਅੱਖਰ ਨੇ, ਕਾਲੇ ਅੱਖਰ ਨੇ, ਭਿਆਨਕ ਅੱਖਰ ਨੇ, ਘਿਨਾਉਣੇ ਅੱਖਰ ਨੇ, ਉਹ ਇਹ ਨੇ ਕਿ ਖਾਲਸਾ ਜੀ, 20ਵੀਂ ਸਦੀ ਵਿੱਚ ਸਿੱਖਾਂ ਦਾ ਖੂਨ ਪੀਣ ਵਾਲੇ ਵੀ ਸਿਰਾਂ ਤੇ ਪੱਗਾਂ ਬੰਨ੍ਹਣ ਵਾਲੇ ਅਖੌਤੀ ਸਿੱਖ ਸਨ। ਕੌਣ ਸੀ ਸੰਤ ਬਾਬਾ ਚਰਨ ਸਿੰਘ ਜੀ ਨੂੰ ਸ਼ਹੀਦ ਕਰਨ ਵਾਲਾ? ਜਿਨ੍ਹੇ ਇਹ ਲਹੂ ਵਹਿਆ। ਇਸ ਲਈ ਜਦੋਂ ਖਾਸ ਕਰਕੇ ਇਹ ਕੁਰਬਾਨੀਆਂ ਹੋਰ ਵੀ ਮਹੱਤਵਪੂਰਨ ਹੋ ਜਾਂਦੀਆਂ ਨੇ, ਜਦੋਂ ਗੈਰਾਂ ਨਾਲ ਲੜਦੇ ਹੋਵੋ, ਪਤਾ ਹੁੰਦਾ ਹੈ, ਚਾਹੇ ਮੈਦਾਨੇ ਜੰਗ ਦੇ ਵਿੱਚ ਹੋਵੇ ਤੇ ਚਾਹੇ ਦੁਸ਼ਮਣ ਭਾਰੂ ਹੋ ਜਾਵੇ, ਲੜਾਈ ਐਦਾਂ ਹੀ ਲੜੀ ਜਾਂਦੀ ਹੈ। ਪਰ ਔਖੀ ਲੜਾਈ ਉਦੋਂ ਹੁੰਦੀ ਹੈ ਕਿ ਜਦੋਂ ਹੋਣ ਗੈਰ ਤੇ ਰੂਪ ਧਰਿਆ ਹੋਵੇ ਆਪਣੇ ਵਾਲਾ, ਤੇ ਉਹਨਾਂ ਨਾਲ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਲੜਾਈ ਤੋਂ ਪਹਿਲਾਂ ਤੁਹਾਨੂੰ ਤੈਅ ਕਰਨਾ ਪੈਂਦਾ ਹੈ ਕਿ ਜਿਹਦੇ ਨਾਲ ਲੜਨਾ ਹੈ, ਇਹ ਸਿੱਖ ਹੈ ਜਾਂ ਗੈਰ ਹੈ। ਤੋ ਸਾਧ ਸੰਗਤ, ਹੈ ਤਾਂ ਗੈਰ ਹੀ ਸਨ, ਕਿਉਂਕਿ ਜੇ ਸਿੱਖ ਹੁੰਦੇ ਤਾਂ ਕਦੇ ਵੀ ਇਹੋ ਜਿਹਾ ਸਿੱਖ ਤਾਂ ਸਿੱਖ ਤੇ ਵਾਰ ਨਹੀਂ ਕਰ ਸਕਦਾ। ਤੇ ਉਹਨਾਂ ਨੇ, ਸਾਧ ਸੰਗਤ, ਸਿਰਾਂ ਤੇ ਪੱਗਾਂ ਬੰਨ੍ਹ ਕੇ ਸਿੱਖਾਂ ਦੇ ਸੰਤਾਂ ਤੇ ਇਹੋ ਜਿਹੇ ਵਾਰ ਕੀਤੇ। ਇਸ ਲਈ ਇਹ ਪਾਪ ਇਸ ਧਰਤੀ ਤੇ ਹੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਨੇ, ਗੁਰਸਿੱਖੋ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਨੀਆਂ ਤਿਉ ਮਥੇ ਧਰਮ ਰਾਏ। ਪਾਪ ਦਾ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਪਰਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਨਰਕ ਪੜੰਤੋਂ ਕਿਉ ਰਹੈ, ਕਿਉ ਬੰਚੈ ਜਮਕਾਲ। ਕਿਉ ਆਵਣ ਜਾਣਾ ਵੀਸਰੈ, ਝੂਠ ਬੁਰਾ ਖੈ ਖਾਲ। ਮਨ ਜੰਜਾਲੀ ਵੇੜਿਆ, ਭੀ ਜੰਜਾਲਾ ਮਾਹੇ। ਵਿਣ ਨਾਵੇ ਕਿਉ ਛੁਟੀਐ, ਪਾਪੇ ਪਚਹਿ ਪਚਾਹੇ।